ਲੋ ਵੀ ਬੇਲੀਓ, ਆਇਸ਼ਰ ਟਰੈਕਟਰ ਆ, 18 ਮਾਡਲ, 370 ਰੇਟ ਹੈ ਇਹਦਾ। ਟਰੈਕਟਰ ਜਮਾ ਨਵਾਂ ਗਾ ਜੀ, 485 ਟਰੈਕਟਰ ਆ। ਰੰਗ ਪੇਂਟ ਜਮਾ ਓਕੇ ਆ, ਸਾਈਡ ਗੇਅਰ ਆ ਤੇ ਸਾਫ ਟਰੈਕਟਰ ਆ ਪੂਰਾ ਜੀ। ਮੂਹਰਲੇ ਟਾਇਰ ਨਵੇਂ ਆ ਜੀ, ਮਗਰਲੇ ਟਾਇਰ ਘੱਟ ਆ ਜੀ। ਟਰੈਕਟਰ ਬਹੁਤ ਸਾਫ ਆ ਦੋਸਤੋ, ਪਾਵਰ ਸਟੀਅਰਿੰਗ ਹੈ ਜੀ। ਇਹ ਟਰੈਕਟਰ ਤੇ ਤਾਂ ਕੋਈ ਮੁੱਲ ਹੀ ਨਹੀਂ ਕੰਮ ਕਰਨ ਵਾਸਤੇ, ਤੇ ਜੇ ਆਪਾਂ ਕੋਈ ਵੇਚਣ ਵਪਾਰੀ ਲੈਣ ਵਾਸਤੇ ਨਹੀਂ, ਕੰਮ ਕਰਨ ਵਾਲੇ ਬੰਦੇ ਵਾਸਤੇ ਘੱਟ ਰੇਟ ਦਾ ਟਰੈਕਟਰ ਹੈ ਜੀ। 370, 3.5 ਤੱਕ ਹੋ ਜਾਊਗਾ ਟਰੈਕਟਰ, ਜੇ ਕਿਸੇ ਵੀਰ ਦਾ ਚਾਹਵਾਨ ਹੋਵੇ। ਆਹ ਖੜਾ ਜੀ ਫਾਰਮ ਟਰੈਕ ਚੈਂਪੀਅਨ, ਇਹ ਹੈਗਾ ਜੀ 39 ਹਾਰਸ ਪਾਵਰ ਦਾ, ਨਵੇਂ ਟਾਇਰ ਆ ਮਗਰਲੇ ਜੀ, 9 ਮਾਡਲ ਆ, 270 ਇਹਦਾ ਰੇਟ ਆ। ਵੀਰ ਦਾ ਟਰੈਕਟਰ ਆ, ਸਾਂਭਿਆ ਹੋਇਆ ਟਰੈਕਟਰ ਆ ਦੋਸਤੋ, ਤੇ 39 ਹਾਰਸ ਪਾਵਰ ਚ ਆਉਂਦਾ ਇਹ ਟਰੈਕਟਰ। ਤੇ ਜੇ ਕਿਸੇ ਵੀਰ ਨੂੰ ਚਾਹਵਾਨ ਹੋਵੇ ਤਾਂ 1 ਨੰਬਰ ਪਲਾਟ 'ਚ ਤਲਵੰਡੀ ਸਾਬੋ ਇਹ ਟਰੈਕਟਰ ਖੜਾ ਗਾ। ਅੜੇ ਸੋ ਝੜੇ। ਇੱਕ ਆਹ ਆ ਗਿਆ ਜੀ, ਪੰਜਾਬ ਨੰਬਰ ਟਰੈਕਟਰ ਆ, ਸੋਨਾਲੀਕਾ 35, 21 ਮਾਡਲ ਆ, 429 ਰੇਟ, ਚਮਕਾਂ ਮਾਰਦਾ ਜੀ। ਨਵਾਂ ਟਰੈਕਟਰ ਆ, ਨਵੇਂ ਟਾਇਰ ਆ ਦੋਸਤੋ, ਪਰ ਸੈਂਟਰ ਗੇਅਰ ਆ, ਜਿਹੜੀ ਵੱਡੀ ਗੱਲ ਆ, ਸੈਂਟਰ ਗੇਅਰ ਆ। ਤੇ ਟਰੈਕਟਰ ਬਹੁਤ ਸਾਫ ਆ ਤੇ ਬਹੁਤ ਹੀ ਸੋਹਣਾ ਗਾ। ਮਗਰਾੜ ਲੈਮੀਨੇਸ਼ਨ ਹੋਏ ਆ, ਛਤਰੀ ਨਵੀਂ ਆ। ਫੱਟੀ ਤੋਂ ਕੰਮ ਲਿਆ ਨਹੀਂ, ਹੁੱਕ ਤੋਂ ਲਿਆ ਤੇ ਡੰਡੇ ਤੋਂ ਨਹੀਂ ਲਿਆ। ਠੀਕ ਹੈ ਜੀ। ਜ਼ਿਮੀਂਦਾਰ ਭਰਾ ਨੇ ਕੋਈ ਟਰਾਲੀ ਟਰੂਲੀ ਤੇ ਚਲਾਇਆ ਗਾ ਥੋੜਾ ਬਹੁਤ, ਤੇ ਬਾਹਲਾ ਨਹੀਂ ਇੰਨਾ ਕੋਈ ਕਰਿਆ ਤੇ ਘੱਟ ਹੀ ਚੱਲਿਆ ਇਹ ਵੀ ਟਰੈਕਟਰ। ਪੰਜਾਬ ਨੰਬਰ ਆ, ਘੋੜਾ ਬੰਪਰ ਲੱਗਿਆ, ਬਹੁਤ ਸੋਹਣਾ ਟਰੈਕਟਰ ਆ ਦੋਸਤੋ, ਚਿੱਟੀਆਂ ਲਾਈਟਾਂ ਦੇ ਵਿੱਚ। ਤੇ ਆਹ ਹੈ ਪੁਰਾਣਾ, ਪਰ ਪੰਜਾਬ ਦੇ ਗੱਭਰੂਆਂ ਦੀ ਪਹਿਲੀ ਪਸੰਦ, 3630 ਨਿਊ ਹਾਲੈਂਡ ਫੋਰਡ। ਇਹ ਟਰੈਕਟਰ ਆ ਗਿਆ ਵੀਰੋ, 2000 ਮਾਡਲ ਆ, 275 ਰੇਟ ਆ, ਵਾਜਬ ਰੇਟ ਦਾ ਟਰੈਕਟਰ ਆ, ਅੱਧੇ ਟਾਇਰ ਆ ਦੋਸਤੋ। ਟਰੈਕਟਰ ਝੋਟਾ ਟਰੈਕਟਰ ਆ ਜੀ, ਝੋਟਾ ਵਾਹੀ ਵਾਸਤੇ, ਕੰਮ ਵਾਸਤੇ ਟਰੈਕਟਰ ਨਹੀਂ ਮਾੜਾ। ਇਹ ਵੀ ਦੋਸਤੋ ਸਾਂਭਿਆ ਹੋਇਆ ਟਰੈਕਟਰ ਆ, 24 ਸਾਲ ਹੋ ਗਿਆ ਇਹਨੂੰ। ਤੇ ਬਾਈ ਕਹਿੰਦਾ ਸੀ, ਕਹਿੰਦਾ ਪੰਪ ਪੁੰਪ ਤੇ ਨੋਜ਼ਲ ਨੂਜ਼ਲ ਅੱਜ ਤੱਕ ਕਰਾਈ ਨਹੀਂ, ਕਦੇ ਖੁੱਲਿਆ ਨਹੀਂ। ਤੇ ਆਹ ਆ ਗਿਆ ਦੋਸਤੋ ਆਸ਼ਾ, ਇਹ ਵੀ ਪੰਜਾਬ ਨੰਬਰ ਆ, 95 ਮਾਡਲ ਆ, 1.45 ਰੇਟ ਲਿਖਿਆ ਵੀਰ ਨੇ। ਟਾਇਰ ਅੱਧੇ ਆ, ਗੇਅਰ ਇੰਜਨ ਦਾ ਓਕੇ ਆ ਟਰੈਕਟਰ ਜੀ ਇਹ, ਕੋਈ ਲੀਕ ਸ਼ੀਕ ਨਹੀਂ ਕਿਸੇ ਪਾਸੋਂ, ਗੇਅਰ ਇੰਜਨ ਦਾ ਟਰੈਕਟਰ ਓਕੇ ਆ। ਆਹ ਫਾਰਮ 60 ਆ ਗਈ, ਇੱਕ ਮਾਡਲ ਆ, ਡੇਢ ਰੇਟ ਆ ਜੀ, 1,50,000 ਰੇਟ ਆ ਜੀ। ਟਰੈਕਟਰ ਠੀਕ ਆ ਜੀ, ਮਗਰਲੇ ਟਾਇਰ ਕਸੇ ਆ, ਮੂਹਰਲੇ 30 ਕੁ ਪੈਸੇ ਆ ਤੇ ਟਰੈਕਟਰ ਬਹੁਤ ਸੋਹਣਾ ਸਾਫ਼ ਆ ਜੀ। ਤੇ ਆਹ ਆ ਗਿਆ ਐਂਡੋ ਫਾਰਮ ਹਰੇ ਰੰਗ ਦਾ 3035 ਦੋਸਤੋ, ਜਿਹੜਾ ਤੁਸੀਂ ਮੈਸੇਜ ਕਰਦੇ ਹੁੰਦੇ ਵੀ ਹਰੇ ਰੰਗ ਦਾ ਚਾਹੀਦਾ 3035। ਮਗਰਲੇ ਟਾਇਰ ਅੱਧੇ ਆ ਤੇ ਮੂਹਰਲੇ ਨਵੇਂ ਆ, ਜਮਾਂ ਤਾਜ਼ੇ ਆ ਦੋਸਤੋ। ਦੇਖੋ, 14 ਮਾਡਲ ਆ, ਉੱਚਾ ਮਾਡਲ ਆ, 2.30 ਰੇਟ ਆ ਟਰੈਕਟਰ ਦਾ। ਬਹੁਤ ਸਾਫ਼ ਟਰੈਕਟਰ ਆ ਜੀ, ਸੈਂਟਰ ਗੇਅਰ ਆ, ਸਾਫ਼ ਟਰੈਕਟਰ ਆ, ਬਹੁਤ ਸਾਫ਼ ਆ ਜੀ। ਟਾਇਰ ਮਗਰਲੇ ਜ਼ਰੂਰ ਅੱਧੇ ਆ, ਮੂਹਰਲੇ ਜਮਾਂ ਤਾਜ਼ੇ ਜੀ। ਦੇਖੋ, ਤੇ ਆਹ ਆ ਗਿਆ ਜੀ 744, 14 ਮਾਡਲ, 430, ਸਾਫ਼ ਟਰੈਕਟਰ ਆ। ਇਹ ਸੋਨਾਲੀਕਾ 60, 8 ਮਾਡਲ ਆ, 2.5 ਲੱਖ ਰੇਟ ਆ ਜੀ। ਟਰੈਕਟਰ ਇਹ ਵੀ ਠੀਕ ਆ, ਸਾਫ਼ ਆ ਜੀ। ਆਹ ਆਇਸ਼ਰ, ਇਹ ਬਹੁਤ ਸਾਫ਼ ਟਰੈਕਟਰ ਪਿਆ ਜੀ, ਇਹਦਾ ਐਂ ਲੱਗਦਾ ਜਿਵੇਂ ਰੰਗ ਹੀ ਇਹ ਹੁੰਦਾ ਪਹਿਲਾਂ ਤੋਂ। 95 ਮਾਡਲ ਆ, 1.10 ਰੇਟ ਆ ਜੀ। 6 ਮਾਡਲ, 240, ਹਰਿਆਣਾ ਨੰਬਰ ਆ ਜੀ, 705। ਆਹ ਆ ਗਿਆ ਦੋਸਤੋ ਹਰੇ ਰੰਗ 'ਚ ਸਟੈਂਡਰਡ 12 ਮਾਡਲ, 3 ਰੱਬੇ ਰੇਟ ਆ ਤੇ 660 ਆ, ਸੌਰੀ 460 ਤੇ 60 ਹਾਰਸ ਪਾਵਰ ਦੀ ਕੈਟਾਗਰੀ ਦਾ ਟਰੈਕਟਰ ਹੋਊ ਜਾਂ 55 ਦੀ ਦਾ ਜੀ। ਟਰੈਕਟਰ ਬਹੁਤ ਧੰਕੜਾ ਟਰੈਕਟਰ ਆ, ਵਾਜਬ ਮੁੱਲ ਦਾ, ਬਹੁਤ ਤਕੜਾ ਟਰੈਕਟਰ ਆ ਜੀ। ਤੁਹਾਡਾ ਬਾਈ?
ਨਾ।
ਇਹ ਹੈਗਾ 60 ਹਾਰਸ ਪਾਵਰ ਟਰੈਕਟਰ? 460 ਆ ਯਾਰ, 60 ਤਾਂ ਹੋਊਗਾ ਉਹ 400 ਹੈ ਜੀ। 60 ਹਾਰਸ ਪਾਵਰ ਦਾ ਟਰੈਕਟਰ ਆ। ਟਰੈਕਟਰ ਲੰਬਾ ਹੀ ਬਹੁਤ ਹੈ ਜੀ। ਧੰਨਵਾਦ ਦੋਸਤੋ ਬਹੁਤ।